ਅਸੀਂ ਨਾ ਊਂ ਤਾਂ ਕਾਣਾ ਕੂਣਾ ਦੇ ਖਿਲਾਫ ਹਾਂ, ਪਰ ਚਲੋ ਆ ਇੱਕ ਕਵੀਸ਼ਰੀ ਸਮਾਜ ਦੀ ਮੰਗ ਦੇ ਉੱਤੇ ਅਸੀਂ ਲਿਖੀ ਹੈ, ਉਹ ਉਹ ਤੁਹਾਨੂੰ ਸੁਣਾ ਕੇ ਫਿਰ ਆਪਾਂ ਖਿਮਾ ਦੇ ਜਾਚਕ ਹੋਵਾਂ। ਹੋਏ ਆਓ ਬੁੜੀਆਂ ਦੇ ਚੋਜ ਵਿਖਾਈਏ,
ਆਓ ਬੁੜੀਆਂ ਦੇ ਚੋਜ ਵਿਖਾਈਏ,
ਮਰੇ ਕੁੜਮ ਦੇ ਗੀਤ ਗਵਾਈਏ,
ਮਰੇ ਕੁੜਮ ਦੇ ਗੀਤ ਗਵਾਈਏ।
ਕਹੇ ਕੁੜਮਣੀ ਕੀੜੂ ਕਾਣਾ, ਖਬਰ ਕਸੂਤੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਭਾਲੋ ਨੀ ਜੋ ਵਧੀਆ ਰੋਊ,
ਭਾਲੋ ਨੀ ਜੋ ਵਧੀਆ ਰੋਊ,
ਆਪਣਾ ਗਾਹਾਂ ਮੁਕਾਬਲਾ ਹੋਊ,
ਆਪਣਾ ਗਾਹਾਂ ਮੁਕਾਬਲਾ ਹੋਊ।
ਸਿੰਘ ਕੁੰਡੀਆਂ ਜਿਉਂ ਅੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਬੁੜੀਆਂ ਬੱਦੋ ਬੱਦ ਲਿਜਾਈਏ,
ਬੁੜੀਆਂ ਵੱਧੋਂ ਵੱਧ ਲਜਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ,
ਰੋਡੀ ਦੇ ਸੌਰੀ ਨੰਬਰ ਬਣਾਈਏ।
ਕੁੜਮ ਬੈਟਰੀ ਵਰਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਬੁੜ ਕੇ ਟਰਾਲੀ ਹੇਠ ਉਤਾਹਾਂ,
ਬੁੜ ਕੇ ਟਰਾਲੀ ਹੇਠ ਉਤਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ,
ਨਿਰਨੇ ਕਾਲਜੇ ਰੋਈਆਂ ਗਾਹਾਂ।
ਕਈ ਬੁੜੀਆਂ ਦੇ ਧਰਨਾ ਪੈ ਗਈਆਂ, ਭੁੱਖਾ ਕਾਲਜਾ ਵੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਗਾਹਾਂ ਜਾ ਕੇ ਬੈਣ ਵੇਖ ਲੋ ਕਿਹੜੇ ਢੰਗ ਨਾਲ ਪਾਉਂਦੀਆਂ। ਕੰਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਕਮ ਦਿਲ ਕੁੜਮਾ ਠੰਡ ਤੋਂ ਡਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ,
ਸਿਆਲ ਚੜਨ ਤੋਂ ਪਹਿਲਾਂ ਹੀ ਮਰ ਗਿਆ।
ਥੋੜੀ ਜਿਹੀ ਕਾਹਲੀ ਕਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਰਹੀ ਕੁੜਮਣੀ ਮੇਰੀ ਕਮਲੀ,
ਰਹੀ ਕੁੜਮਣੀ ਮੇਰੀ ਕਮਲੀ,
ਫੂਕਿਆ ਨਾ ਤੂੰ ਐਡਾ ਅਮਲੀ,
ਫੂਕਿਆ ਨਾ ਤੂੰ ਐਡਾ ਅਮਲੀ।
ਨੌ ਦਸ ਕਿੱਲੇ ਚਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਲੱਗਿਆ ਜੀ ਵਿਆਹ ਤੋਂ ਵੱਧ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ,
ਪੰਜ ਸੱਤ ਬੁੜੇ ਹੋਰ ਸੱਦ ਰੱਬਾ।
ਸਿਆਲੋ ਸਿਆਲ ਲਵਾ ਦੇ ਸੀਜਨ, ਇੱਕ ਲਿਜਾ ਕੇ ਹੀ ਖੜ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।
ਓਏ ਲੋਕੋ ਖਰਚ ਪਖੰਡ ਕਰੋ ਨਾ,
ਲੋਕੋ ਖਰਚ ਪਖੰਡ ਕਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ,
ਮਰਨ ਵਾਲਿਆਂ ਦੇ ਨਾਲ ਮਰੋ ਨਾ।
ਇੱਕ ਵਾਰੀ ਵਿਆਹ ਹੋ ਗਿਆ ਸਭ ਦਾ, ਹੁਣ ਦੂਜਾ ਕਿਉਂ ਧਰ ਗਿਆ ਵੇ।
ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਜੈ ਕੁੜਮਾ ਖਾਂਦਾ ਪੀਂਦਾ ਮਰ ਗਿਆ ਵੇ, ਤੇਰੀ ਜੈ ਕੁੜਮਾ।